ਤਾਂ ਖੰਨਾ ਦੇ ਅਲੋੜ ਵਿੱਚ ਰੇਲਵੇ ਲਾਈਨਾਂ ਦੇ ਨੇੜੇ ਖੇਤਾਂ 'ਚੋਂ ਇੱਕ ਨੌਜਵਾਨ ਲੜਕੀ ਦੀ ਲਾਸ਼ ਨਗਨ ਹਾਲਤ ਦੇ ਵਿੱਚ ਮਿਲੀ ਹੈ, ਜਿਸ ਕਾਰਨ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਸੋ ਦੱਸਦੇ ਕਿ ਲੜਕੀ ਦੇ ਸਰੀਰ ਉੱਤੇ ਕੋਈ ਵੀ ਕੱਪੜੇ ਨਹੀਂ ਸਨ ਤੇ ਉਸ ਦਾ ਮੂੰਹ ਵੀ ਬੰਨਿਆ ਹੋਇਆ ਸੀ। ਤਾਂ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ ਕਿ ਬੁੱਧਵਾਰ ਦੇਰ ਰਾਤ ਲੜਕੀ ਦਾ ਕਤਲ ਕਰ ਦਿੱਤਾ ਸੀ ਤੇ ਉਸ ਦੀ ਲਾਸ਼ ਖੇਤਾਂ ਦੇ ਵਿੱਚ ਸੁੱਟ ਦਿੱਤੀ ਗਈ ਹੈ। ਤਾਂ ਮ੍ਰਿਤਕ ਲੜਕੀ ਦੀ ਪਹਿਚਾਣ ਜਿਹੜੀ ਕਿ ਨਹੀਂ ਹੋ ਪਾਈ ਹੈ। ਸੋ ਦੱਸਦੇ ਕਿ ਪਿੰਡ ਅਲੋੜ ਦੇ ਕਿਸਾਨ ਦਲਵੀਰ ਸਿੰਘ ਨੇ ਦੱਸਿਆ ਕਿ ਉਹ ਸ਼ਾਮ ਨੂੰ ਆਪਣੇ ਖੇਤਾਂ ਦੇ ਵਿੱਚ ਕੰਮ ਕਰਨ ਤੋਂ ਬਾਅਦ ਘਰ ਚਲਾ ਗਿਆ ਸੀ, ਤਾਂ ਜਦੋਂ ਸਵੇਰੇ ਸਾਢੇ ਸੱਤ ਵਜੇ ਖੇਤ ਆਇਆ ਤਾਂ ਕਣਕ ਦੇ ਖੇਤ 'ਚ ਕੁੜੀ ਦੀ ਲਾਸ਼ ਪਈ ਸੀ। ਤਾਂ ਲਾਸ਼ ਤੇ ਕੋਈ ਕੱਪੜਾ ਨਹੀਂ ਸੀ, ਜਦੋਂ ਕਿ ਉਸ ਦਾ ਮੂੰਹ ਵੀ ਬੰਨਿਆ ਹੋਇਆ ਸੀ। ਤਾਂ ਤੁਰੰਤ ਉਸਨੇ ਸਰਪੰਚ ਗੁਰਮੇਲ ਸਿੰਘ ਨੂੰ ਸੂਚਿਤ ਕੀਤਾ ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ। ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਦਲਵੀਰ ਸਿੰਘ।
ਤੇ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਅੱਜ?
ਅੱਜ ਸਵੇਰੇ ਸਾਢੇ ਕੁ ਸੱਤ ਵਜੇ ਗੇੜਾ ਮਾਰਨ ਆਇਆ ਸੀ।
ਤੇ ਕੀ ਦੇਖਿਆ ਫਿਰ ਫਿਰ
ਦੇਖਿਆ ਵੀ ਕਣਕ ਦੇ ਵਿੱਚ ਲੀਹ ਪਈ ਹੋਈ ਆ। ਗਾਹਾਂ ਜਾ ਕੇ ਦੇਖਿਆ ਥੋੜ੍ਹਾ ਜਿਹਾ ਗਾਂਹ ਅਤੇ ਉੱਥੇ ਡੈਥ ਪਈ, ਬੋਡੀ ਪਈ ਸੀ ਬਸ। ਉਦੋਂ ਹੀ ਮੈਂ ਜ਼ਮੀਨ ਦੇ ਮਾਲਕ ਨੂੰ ਫੋਨ ਕਰਤਾ ਅਤੇ ਨਾਲ ਹੀ ਸਰਪੰਚ ਸਾਹਿਬ।
ਕਿਹੜੇ ਹਾਲਾਤ 'ਚ? ਕੋਈ ਕੋਈ ਅਲਫ ਨੰਗੀ ਕੋਈ ਬੋਡੀ?
ਅਲਫ ਨੰਗੀ ਸੀ, ਹੋਰ ਕੁਛ ਵੀ ਨਹੀਂ ਸੀ, ਅਲਫ ਨੰਗੀ ਸੀ।
ਤੇ ਰੋਜ਼ ਗੇੜਾ ਮਾਰਦੇ ਖੇਤਾਂ 'ਚ?
ਹਾਂ, ਡੇਲੀ।
ਤੇ ਕੱਲ ਤਾਂ ਇਹੋ ਜਿਹੇ ਹਾਲਾਤ ਨਹੀਂ ਸੀ?
ਨਹੀਂ ਤੇ ਸ਼ਾਮ ਨੂੰ, ਹਾਂਜੀ ਹਾਂ, ਰਾਤ ਦੀ ਵਾਰਦਾਤ।
ਤਾਜ਼ੀ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਜੀ?
ਹਾਂਜੀ, ਮੌਕੇ 'ਤੇ ਪਹੁੰਚ ਗਈ।
ਸਰ, ਕੀ ਮਾਮਲਾ ਜਿਹੜਾ ਅਲੋੜ ਪਹੁੰਚੋ ਜੀ?
ਇੱਥੇ ਨਾ ਅੱਜ ਸਾਨੂੰ ਇਤਲਾਹ ਮਿਲੀ ਸੀ ਦਲਵੀਰ ਸਿੰਘ ਤੇ ਸਰਪੰਚ ਗੁਰਮੇਲ ਸਿੰਘ ਵੱਲੋਂ ਵੀ ਸਾਡੇ ਖੇਤ ਪਿੰਡ ਦੇ ਖੇਤਾਂ ਵਿੱਚ ਇੱਕ ਡੈੱਡ ਬੋਡੀ ਪਈ ਆ ਲੇਡੀ ਦੀ, ਅਨਨੋਨ ਦੀ। ਇੱਥੇ ਅਸੀਂ ਮੌਕੇ ਤੇ ਪਹੁੰਚੇ ਹਾਂ, ਦੇਖਿਆ ਇੱਕ ਲਾਸ਼ ਪਈ ਆ ਅਨਨੋਨ ਲੇਡੀ।
ਤੇ ਅ, ਅ, ਕ- ਵਿਅਕਤੀ ਕਿੰਨੀ ਕੁ ਉਮਰ ਦੀ ਜਾਪਦੀ ਹੈ ਜੀ?
ਇਹ ਪੱਚੀ ਕੁ ਦੇ ਕਰੀਬ ਕਰੀਬ ਹੋ ਸਕਦੀ ਹੈ।
ਸਰ, ਇਹ ਮਰਡਰ ਹੈ ਜੀ?
ਹਾਲਾਂ ਤਾਂ ਅੱਗੇ ਜਾ ਕੇ ਪਤਾ ਲੱਗੂਗਾ, ਮੂੰਹ ਬੰਨਿਆ ਹੋਇਆ, ਸੱਟ ਕੋਈ ਦਿਖ ਨਹੀਂ ਰਹੀ।
ਸਰ, ਤੁਸੀਂ ਆਪਣੇ ਕਬਜ਼ੇ 'ਚ ਲੈ ਲਈ?
ਹਾਂਜੀ।
ਸਰ, ਕਿਸ ਹਾਲਾਤ ਦੇ ਵਿੱਚ ਜਿਹੜੀ ਬੋਡੀ?